ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਆਪ ਸਭ ਦਾ ਇੱਕ ਵਾਰੀ ਫਿਰ ਸਵਾਗਤ ਹੈ ਵਿਰਸਾ ਚੈਨਲ ਤੇ। ਮੈਂ AVNEET KAUR ਆਪ ਸਭ ਦੇ ਸਨਮੁਖ ਇੱਕ ਵਾਰੀ ਫਿਰ ਹਾਜ਼ਰ ਹੋਈ ਹਾਂ ਲੈ ਕੇ ਪੰਥਕ ਮਸਲਿਆਂ ਦੇ ਸੰਬੰਧ ਦੇ ਵਿੱਚ ਵਿਸ਼ੇਸ਼ ਪ੍ਰੋਗਰਾਮ PANTHNAMA, ਜਿਸ ਵਿੱਚ ਅਸੀਂ ਜਾਣਾਂਗੇ ਪੰਥ ਦੇ ਵੱਖ-ਵੱਖ ਮਸਲੇ ਅਤੇ ਸਰਗਰਮੀਆਂ ਬਾਰੇ। ਆਓ ਇਸ ਹਫਤੇ ਦੇ ਪ੍ਰੋਗਰਾਮ ਦੀ ਸ਼ੁਰੂਆਤ ਕਰੀਏ। ਤੇ ਸਭ ਤੋਂ ਪਹਿਲਾਂ PANTHNAMA ਦੇ ਮੁੱਖ ਬੰਦ ਦੇ ਵਿੱਚ ਜਾਣਾਂਗੇ 1984 ਦੇ ਤੀਜੇ ਘੱਲੂਘਾਰੇ ਦੇ ਇਤਿਹਾਸਕ ਤੱਤ ਅਤੇ ਅਜੋਕੇ ਸਮੇਂ ਦੇ ਵਿਸ਼ੇਸ਼ਣ ਬਾਰੇ। ਦੂਜਾ, 41 ਸਾਲ ਦੇ ਸੰਘਰਸ਼ ਤੋਂ ਬਾਅਦ ਅੱਜ ਸਿੱਖ ਅੱਗੇ ਕਿਵੇਂ ਵਧਣ। ਤੀਜਾ, ਕਿਵੇਂ ਵਧਾ ਸਕਦੇ ਹਾਂ ਅਸੀਂ ਸਿੱਖਾਂ ਦਾ ਮਾਨਸਿਕ ਪੱਧਰ। ਅੰਤ ਦੇ ਵਿੱਚ ਜਾਣੋ ਪੰਥਕ ਸਰਗਰਮੀਆਂ ਬੀਬੀ ਹਰਸ਼ਦੀਪ ਕੌਰ ਜੀ ਪਾਸੋਂ। ਜੂਨ 1984 ਦੇ ਤੀਜੇ ਘੱਲੂਘਾਰਾ ਹਰ ਸਿੱਖ ਦੇ ਹਿਰਦਿਆਂ ਦੇ ਵਿੱਚ ਵਸਿਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਉੱਪਰ ਹੋਏ ਫੌਜੀ ਹਮਲੇ, ਸ਼੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਅਤੇ ਹਜ਼ਾਰਾਂ ਹੀ ਨਿਰਦੋਸ਼ ਸਿੰਘਾਂ ਸਿੰਘਣੀਆਂ ਦੀ ਸ਼ਹਾਦਤ ਨੂੰ ਸਾਨੂੰ ਸਾਰਿਆਂ ਨੂੰ ਕਦੇ ਵੀ ਨਹੀਂ ਭੁਲਾਈ ਜਾ ਸਕਦੀ। ਆਓ ਜਾਣਦੇ ਹਾਂ 1984 ਦੇ ਇਤਿਹਾਸਕ ਤੱਤ ਅਤੇ ਅਜੋਕੇ ਵਿਸ਼ੇਸ਼ਣ ਬਾਰੇ ਸਰਦਾਰ ਪ੍ਰਭਜੋਤ ਸਿੰਘ ਜੀ ਪਾਸੋਂ।
ਕੌਮਾਂ ਦੀਆਂ ਤਸਕੀਰਾਂ ਉਸ ਦੇ ਸੰਘਰਸ਼ ਨਾਲ ਜੁੜੇ ਰੁਤਬੇ ਤੇ ਉਸ ਸੰਘਰਸ਼ ਵਿੱਚ ਜੂਝ ਰਹੇ ਬਸ਼ਿੰਦਿਆਂ ਦੇ ਹੱਥ ਵਿੱਚੋਂ ਘੜੀ ਜਾਂਦੀ ਹੈ। ਸੰਸਾਰ ਦੀਆਂ ਸਾਰੀਆਂ ਪ੍ਰਮੁੱਖ ਸੱਭਿਅਤਾਵਾਂ ਨੇ ਇਸ ਸੰਘਰਸ਼ ਦੇ ਬੀਜ ਤੋਂ ਹੀ ਆਪਣੇ ਢਾਂਚੇ ਨੂੰ ਮਜ਼ਬੂਤ ਕੀਤਾ ਹੈ। ਖਾਲਸਾ ਸੰਸਾਰ ਦੇ ਹਰ ਕਾਲ ਵਿੱਚ ਇਸੇ ਸੰਘਰਸ਼ ਦਾ ਵਲੀ ਵਾਰਸ ਹੈ, ਜਿਸ ਨੂੰ ਸਮੇਂ-ਸਮੇਂ ਤੇ ਹੰਢਾਇਆ ਹੀ ਗਿਆ ਤੇ ਇਸੇ ਸੰਘਰਸ਼ ਦੇ ਵਿੱਚੋਂ ਉਹ ਕੌਮੀ ਹਿੱਤ ਪੈਦਾ ਹੋਏ ਨੇ, ਜਿਨ੍ਹਾਂ ਨੇ ਸਵੈ ਪੱਖ, ਸਵਰਾਜ ਪੱਖ ਤੇ ਸੁਧਾਰ ਪੱਖ ਤੋਂ ਕਿਤੇ ਇੱਕ ਥਾਈਂ ਆਪਣੀ ਲਲਕਾਰ ਦਿੱਤੀ ਹੈ।
ਮਨੁੱਖੀ ਵਿਕਾਸ ਵਿੱਚ ਗੁਰੂ ਨਾਨਕ ਵਿਚਾਰ ਨੇ ਇਹਨਾਂ ਤਿੰਨਾਂ ਪੱਖਾਂ ਨੂੰ ਉਭਾਰਿਆ। ਮਨੁੱਖੀ ਸਵੈ ਚਿੰਤਨ, ਰਾਜਸੀ ਸਵਰਾਜ ਤੇ ਸਮਾਜ ਸੁਧਾਰ ਨੂੰ ਸਿੱਖ ਵਿਚਾਰ ਦੇ ਮੁੱਢਲੇ ਤੱਥ ਤੇ ਉਸ ਨਾਲ ਜੂਝ ਰਹੇ ਨਿਜ਼ਾਮ ਸਪਸ਼ਟ ਕਰਦੇ ਹਨ। 1984 ਦਾ ਮੁੱਢ ਇਹਨਾਂ ਤਿੰਨਾਂ ਪੱਖਾਂ ਤੋਂ ਅੱਡ ਨਹੀਂ, ਬਸ ਫਰਕ ਇਹ ਹੈ ਕਿ ਗੁਰੂ ਕਾਲ ਅਤੇ ਮੱਧ ਖਾਲਸਾ ਕਾਲ ਵੇਲੇ ਸੱਤਾ ਇੱਕ ਪੱਖ ਤੇ ਰਾਜਸ਼ੈਲੀ ਕੁਲੀਨ ਵਰਗ ਦੇ ਹੱਥ ਸੀ ਤੇ 84 ਵੇਲੇ ਤਥਾਕਥਿਤ ਲੋਕਤੰਤਰੀ ਰਾਜ ਦੇ ਹੱਥ। ਤੇ ਉਹ ਲੋਕਤੰਤਰ ਜੋ ਭਾਰਤ ਦੀ ਬਹੁਪੱਖੀ ਸ਼ੈਲੀ ਅਧੀਨ ਦੇ ਵਿਆਖਿਆ ਅਨੁਕੂਲ ਚੱਲਦਾ ਹੈ। ਇਹ ਸਾਰੇ ਹੀ ਵਿਆਖਿਆ ਨੂੰ ਸਰਦਾਰ ਅਜਮੇਰ ਸਿੰਘ ਆਪਣੀ ਕਿਤਾਬ ਸਿੱਖਾਂ ਦੀ ਸਿਧਾਂਤਕ ਘੇਰਾਬੰਦੀ ਅਤੇ 1984 ਅਣਚਿੱਤਵਿਆ ਕਹਿਰ ਵਿੱਚ ਬਹੁਤ ਵਿਸਤਾਰ ਪੂਰਵਕ ਵਿਖਿਆਨ ਕਰਕੇ ਦੱਸਦੇ ਹਨ। ਇਹ ਉਹੀ ਬਹੁਪੱਖੀ ਨਿਜ਼ਾਮ ਸੀ ਜਿਸ ਨੇ 1936 ਵੇਲੇ ਜਦੋਂ ਰਾਮਸੇ ਮੈਕਡੋਨਲਡ ਵੱਲੋਂ ਕਮਿਊਨਲ ਵਾਰਡ ਦੇ ਰੂਪ ਦੇ ਵਿੱਚ ਘੱਟ ਗਿਣਤੀਆਂ ਦੇ ਵੱਖਰਾ ਚੋਣ ਖੇਤਰ ਬਣਾਉਣ ਦਾ ਰੂਪ ਪੇਸ਼ ਕੀਤਾ, ਤਾਂ ਇਸੇ ਲੋਕਤੰਤਰ ਦੇ ਰਾਖੇ ਭੜਕ ਉੱਠੇ ਤੇ ਆਪਣੀ ਬਹੁਪੱਖੀ ਸੋਚ ਨੂੰ ਸਰਵੋੱਚ ਰੱਖਣ ਲਈ ਪੂਰੇ ਜ਼ੋਰ ਲਾਏ। ਇੱਥੋਂ ਅਸੀਂ ਸਮਝ ਸਕਦੇ ਹਾਂ ਕਿ ਭਾਰਤ ਦੀ ਲੋਕਤੰਤਰੀ ਸ਼ੈਲੀ ਬਹੁਪੱਖੀ ਅਧੀਨ ਕਿਵੇਂ ਪ੍ਰਫੁੱਲਤ ਹੁੰਦੀ ਰਹੀ। 1947 ਦਾ ਕਹਿਰ, 1952 ਦੀ ਭਾਸ਼ਾ ਕੇਂਦਰਿਤ ਵਿਧਾਨ ਜਾਂ ਹੋਰ ਵੱਖ-ਵੱਖ ਕਾਰਨ ਜੋ ਸਿੱਖ ਹੱਕਾਂ ਦੇ ਪੈਰਵੀ ਨਾਲ ਸੰਬੰਧਿਤ ਸਨ, ਉਹ ਕਾਰਨ ਮੂਲ ਬਣੇ ਜੋ ਸਿੱਖਾਂ ਦੀ ਰੂਹਾਨੀਅਤ ਦੇ ਕੇਂਦਰ ਸ੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਅਤੇ ਸਿੱਖ ਰਾਜਸੀ ਚਿੰਤਨ ਦਾ ਧੁਰਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਨ ਦਾ ਬਣਿਆ। ਦੱਸਣ ਨੂੰ ਤਾਂ ਲੋਕਤੰਤਰ ਆਜ਼ਾਦ ਆਵਾਜ਼ ਦੀ ਸ਼ੈਲੀ ਨੂੰ ਪ੍ਰਗਟ ਕਰਦਾ ਹੈ, ਪਰ ਇਸ ਲੋਕਤੰਤਰ ਦਾ ਖੋਖਲਾ ਦਾਅਵਾ ਇਹ ਸੀ ਕਿ ਇਸ ਦੇ ਸਾਹਮਣੇ ਜਦੋਂ ਬਹੁਪੱਖੀ ਆਧਾਰ ਦੇ ਇੱਕ ਆਜ਼ਾਦ ਆਵਾਜ਼ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਰੂਪ ਦੇ ਵਿੱਚ ਲਿਸ਼ਕ ਗਈ ਤੇ ਉਹ ਇਹਨਾਂ ਦੇ ਸਨਮੁਖ ਪ੍ਰਵਾਨ ਨਾ ਹੋਈ। ਸੋ ਐਸੇ ਹੀ ਮਹਾਨ ਸ਼ਹੀਦਾਂ ਨੂੰ, ਜਿਨ੍ਹਾਂ ਨੇ ਪੰਥ ਦੇ ਲਾਜ ਅਤੇ ਉਹਨਾਂ ਸਾਰਿਆਂ ਹੀ ਘਟਨਾ ਨੂੰ ਮੁੱਖ ਰੱਖ ਕੇ ਅੱਜ 41 ਸਾਲ ਤੋਂ ਅਸੀਂ ਉਸ ਦਿਨ ਨੂੰ ਤੀਜੇ ਘੱਲੂਘਾਰੇ ਦੇ ਰੂਪ ਦੇ ਵਿੱਚ ਯਾਦ ਕਰ ਰਹੇ ਹਾਂ। ਪਰ ਘੱਲੂਘਾਰੇ ਤੋਂ ਬਾਅਦ ਅੱਜ ਤੱਕ ਸਾਡੀ ਇਹ ਧਾਰਨਾ ਨਹੀਂ ਛੁੱਟੜੀ ਅਤੇ ਅਸੀਂ ਇਹ ਧਾਰਨਾ ਆਪਣੇ ਦਿਮਾਗ ਦੇ ਵਿੱਚ ਬਣਾ ਲਈ ਹੈ ਕਿ ਸੰਘਰਸ਼ ਸਮਾਪਤ ਹੋ ਗਿਆ ਹੈ, ਜਦ ਕਿ ਸੰਘਰਸ਼ ਘੱਲੂਘਾਰੇ ਤੋਂ ਬਾਅਦ ਅੱਜ ਤੱਕ ਸਾਡੇ ਨਾਲ ਚੱਲ ਰਿਹਾ ਹੈ। ਤੇ ਉਹ ਸਭ ਤੋਂ ਵੱਡਾ ਸੰਘਰਸ਼ ਖਾਲਸਾਈ ਅਣਖ ਅਤੇ ਸ਼ਕਤੀ ਨੂੰ ਇਕਸੁਰ ਕਰਨਾ ਸੀ, ਜਿਸ ਦਾ ਬੀਜ ਨਾਸ਼ ਵੱਡੇ ਪੱਧਰ ਤੇ ਕੀਤਾ ਗਿਆ। ਨਤੀਜਾ ਇਹ ਕਿ 41 ਸਾਲ ਬਾਅਦ ਵੀ ਸਿੱਖ ਆਪਣੇ ਕੇਂਦਰੀ ਰਾਜਸੀ ਸਿਆਸੀ ਢਾਂਚੇ ਨੂੰ ਮਜ਼ਬੂਤ ਨਾ ਕਰ ਪਾਏ। ਮਜ਼ਬੂਤ ਤਾਂ ਕੀ ਕਰਨਾ, ਉਸ ਨੂੰ ਪੰਜਾਬ ਵਿੱਚੋਂ ਵੀ ਬੇਸਹਾਰਿਆਂ ਵਾਂਗੂ ਰੋਲਤਾ।
ਘੱਲੂਘਾਰੇ ਤੋਂ ਬਾਅਦ ਅੱਜ ਤੱਕ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚ ਸ਼ਕਤੀ ਨੂੰ ਪ੍ਰਸਤੁਤ ਕਰਨ ਵਿੱਚ ਅਸੀਂ ਅਸਮਰੱਥ ਰਹੇ। ਜਿਨ੍ਹਾਂ ਨੇ ਮੋਢੇ ਇਹ ਬੀੜਾ ਸੀ, ਉਹ ਕਿਸੇ ਅਸਮਰੱਥ ਅਸਵਾਰ ਵਾਂਗੂ ਕੋਨਿਆਂ ਵਿੱਚ ਪਏ ਹਨ। 41 ਸਾਲ ਬਾਅਦ ਸਿੱਖ ਬੌਧਿਕ ਵਿਕਾਸ ਮਲੀਆ ਮੇਟ ਹੋ ਗਿਆ ਹੈ, ਜਿਸ ਵਿੱਚੋਂ ਨਾ ਵਿਸ਼ਵ ਪੱਧਰੀ ਵਿਚਾਰ ਨਿਕਲ ਰਹੀ ਹੈ ਤੇ ਨਾ ਹੀ ਉਸ ਲਈ ਉਸਾਰੂ ਵਿਕਾਸ। ਖਾਲਸਾ ਤਾਂ ਆਪਣੇ ਸੰਘਰਸ਼ ਵਿੱਚੋਂ ਅਸੀਂ ਦੂਣੇ ਚੌਣੇ ਹੋਏ ਦੀ ਅਰਦਾਸ ਪੂਰਨ ਕਰਦਾ ਹੈ ਤੇ 41 ਸਾਲ ਬਾਅਦ ਸਿੱਖ ਆਬਾਦੀ ਕੱਖਾਂ ਦੇ ਵਿੱਚ ਰੁਲ ਗਈ ਹੈ। ਤੇ ਸਾਡੀਆਂ ਕੇਂਦਰੀਆਂ ਜਥੇਬੰਦੀਆਂ ਜੋ ਕਿਸੇ ਬਹਿਰੇ ਕੰਨ ਵਾਂਗੂ ਆਪਣੇ ਨਿੱਜ ਹੰਕਾਰ ਤੇ ਸਵੈ ਰੂਪ ਨੂੰ ਪ੍ਰਮੁੱਖ ਰੱਖਣ ਲਈ ਪੰਥ ਨੂੰ ਬਹੁਤ ਪਿੱਛੇ ਸੁੱਟ ਆਏ ਹਨ। ਐਸੇ ਵਿੱਚ ਹੁਣ ਲੋੜ ਹੈ ਕਿ ਸਿੱਖ ਬੌਧਿਕ ਅਤੇ ਵਿਵਹਾਰਕ ਸ਼ੈਲੀ ਨੂੰ ਆਪਣੇ ਰੋਲ ਨੂੰ ਸਮਝ ਕੇ ਪੰਥ ਦੇ ਅਗਲੇ 41 ਸਾਲਾਂ ਦੇ ਵਿੱਚ ਵਿਸ਼ਵ ਪੱਧਰੀ ਵਿਕਾਸ ਨੂੰ ਸਨਮੁਖ ਰੱਖ ਕੇ ਅੱਗੇ ਲੈ ਕੇ ਸਿੱਖ ਸ਼ਕਤੀ ਨੂੰ ਉਭਾਰਨ ਦਾ।
1984 ਤੋਂ ਬਾਅਦ ਸਿੱਖਾਂ ਦੀ ਕੇਂਦਰੀ ਸ਼ਕਤੀ ਅੱਜ ਤੱਕ ਸਮੂਹਿਕ ਤੌਰ ਤੇ ਇਕੱਠੀ ਨਹੀਂ ਹੋ ਸਕੀ ਤੇ ਨਾ ਹੀ ਸਿੱਖਾਂ ਦਾ ਬੌਧਿਕ ਵਿਕਾਸ ਅੱਗੇ ਵਧ ਸਕਿਆ। ਅੱਜ ਵੀ ਇਸ ਚੀਜ਼ ਤੇ ਵਿਚਾਰ ਕਰਨੀ ਬਣਦੀ ਹੈ ਕਿ 41 ਸਾਲ ਦੇ ਸੰਘਰਸ਼ ਦੇ ਵਿੱਚੋਂ ਸਿੱਖਾਂ ਨੇ ਅੱਜ ਤੱਕ ਕੀ ਪ੍ਰਾਪਤ ਕੀਤਾ। ਆਓ ਜਾਣਦੇ ਹਾਂ ਇਸੇ ਵਿਸ਼ੇ ਬਾਰੇ ਵੀਰ ਹਰਵਿੰਦਰ ਸਿੰਘ ਜੀ ਪਾਸੋਂ।
41 ਸਾਲਾਂ ਦੇ ਸਿੱਖ ਸੰਘਰਸ਼ ਦੀ ਏਕਤਾ ਹੁਣ ਮਜ਼ਬੂਤੀ ਦੀ ਲੋੜ ਹੈ। 1984 ਤੋਂ ਲੈ ਕੇ ਅੱਜ ਤੱਕ ਸਿੱਖ ਕੌਮ ਨੇ ਜੋ ਵੇਖਿਆ, ਸਹਿਆ ਤੇ ਸੰਘਰਸ਼ ਕੀਤਾ, ਉਹ ਸਿਰਫ ਇਤਿਹਾਸ ਨਹੀਂ, ਇੱਕ ਰੂਹਾਨੀ ਯਾਤਰਾ ਵੀ ਹੈ। ਇਹ 41 ਸਾਲਾਂ ਦੀ ਯਾਤਰਾ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਤੱਕ ਅਸੀਂ ਇੱਕ ਨਹੀਂ ਹੋਵਾਂਗੇ, ਤਦ ਤੱਕ ਸਾਡਾ ਸੰਘਰਸ਼ ਅਧੂਰਾ ਰਹਿ ਜਾਵੇਗਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਬਣਾਇਆ, ਉਹਨਾਂ ਦਾ ਮਕਸਦ ਸਿਰਫ ਸਿੰਘ ਬਣਾਉਣਾ ਨਹੀਂ ਸੀ। ਉਹਨਾਂ ਨੇ ਇੱਕ ਜੋਤ, ਇੱਕ ਰੂਪ ਦੀ ਸੰਸਕਾਰਨਾ ਕੀਤੀ। ਉੱਥੇ ਕਿਸੇ ਜਾਤ ਪਾਤ ਦੀ ਗੁੰਜਾਇਸ਼ ਨਹੀਂ ਸੀ। ਅੱਜ ਵੀ ਜੇਕਰ ਅਸੀਂ ਗੁਰੂ ਸਾਹਿਬ ਦੇ ਰਸਤੇ ਚੱਲਣਾ ਚਾਹੁੰਦੇ ਹਾਂ, ਤਾਂ ਸਾਨੂੰ ਸਿੱਖ ਹੋਣ ਦੇ ਨਾਤੇ ਇੱਕ ਦੂਜੇ ਨੂੰ ਗਲੇ ਲਗਾਉਣਾ ਪਵੇਗਾ। 1984 ਦੀ ਘਟਨਾ ਸਿਰਫ ਇੱਕ ਦਿਲ ਦਹਿਲਾ ਦੇਣ ਵਾਲਾ ਸਾਂਝਾ ਕਤਲੇਆਮ ਨਹੀਂ ਸੀ, ਇਹ ਸਿੱਖ ਕੌਮ ਦੇ ਵਿਰੋਧ ਵਿੱਚ ਚਲਾਈ ਗਈ ਇੱਕ ਲੰਬੀ ਯੋਜਨਾ ਦੀ ਸ਼ੁਰੂਆਤ ਸੀ। ਉਸ ਤੋਂ ਲੈ ਕੇ ਅੱਜ ਤੱਕ 41 ਸਾਲ ਹੋ ਗਏ, ਪਰ ਅਸੀਂ ਅਜੇ ਵੀ ਕਦੇ ਚੌਕ ਵਿੱਚ, ਕਦੇ ਇਨਸਾਫ ਦੀ ਉਡੀਕ ਵਿੱਚ, ਕਦੇ ਆਲੇ ਦੁਆਲਿਆਂ ਵਿੱਚ ਤੇ ਕਦੇ ਆਪਣੇ ਆਪ ਨਾਲ ਹੀ ਲੜਦੇ ਨਜ਼ਰ ਆਉਂਦੇ ਹਾਂ। ਇਹ ਲੜਾਈ ਸਿਰਫ ਸਰਕਾਰਾਂ ਦੇ ਵਿਰੁੱਧ ਨਹੀਂ, ਇਹ ਲੜਾਈ ਅੱਜ ਸਾਡੇ ਅੰਦਰ ਪੈ ਗਈ ਵੰਡ ਦੇ ਖਿਲਾਫ ਹੋਣੀ ਚਾਹੀਦੀ ਹੈ। ਪਰ ਅਸੀਂ ਕੀ ਕਰ ਰਹੇ ਹਾਂ? ਇਤਿਹਾਸ ਨੇ ਸਾਨੂੰ ਸਮਝਾ ਦਿੱਤਾ ਸੀ ਕਿ ਜਦੋਂ ਅਸੀਂ ਇੱਕ ਹੋ ਜਾਈਏ ਤਾਂ ਅਜਿਹੇ ਤਾਕਤਵਰ ਹੋ ਜਾਂਦੇ ਹਾਂ ਕਿ ਦੁਨੀਆ ਦੇ ਸਿਰਮੌਰ ਸਿਰ ਝੁਕਾ ਦਿੰਦੇ ਹਾਂ। ਪਰ ਜਦੋਂ ਅਸੀਂ ਟੁਕੜੇ ਟੁਕੜੇ ਹੋ ਜਾਈਏ ਤਾਂ ਅਸੀਂ ਆਪਣੇ ਹੀ ਹੱਥੀਂ ਆਪਣੇ ਵਿਰੋਧੀ ਬਣ ਜਾਂਦੇ ਹਾਂ। ਅੱਜ ਸਿੱਖ ਕੌਮ ਦੇ ਅੰਦਰ ਏਕਤਾ ਦੀ ਨਹੀਂ, ਇੱਕ ਦੂਜੇ ਨੂੰ ਹਟਾਉਣ ਦੀ ਲਹਿਰ ਚੱਲ ਰਹੀ ਹੈ। ਜਿੱਥੇ ਚਰਚੇ ਇਨਸਾਫ ਦੇ ਹੋਣੇ ਚਾਹੀਦੇ ਨੇ, ਉੱਥੇ ਚਰਚੇ ਇਸ ਗੱਲ ਦੇ ਹੋ ਰਹੇ ਹਨ ਕਿ ਕਿਸ ਜਥੇ ਦੀ ਗਿਣਤੀ ਵੱਧ ਗਈ ਅਤੇ ਕਿਸ ਦੀ ਪੋਸਟ ਵਾਇਰਲ ਹੋ ਗਈ।
41 ਸਾਲ ਸਾਨੂੰ ਸਿਖਾਉਣ ਵਾਲੇ ਸਨ ਕਿ ਸਾਡਾ ਮੂਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੈ, ਸਾਡੀ ਪਹਿਚਾਣ ਇੱਕ ਨਿਸ਼ਾਨ ਹੈ ਤੇ ਸਾਡੀ ਭੂਮਿਕਾ ਸੇਵਾ, ਬਹਾਦਰੀ ਤੇ ਏਕਤਾ ਹੈ। ਪਰ ਅਸੀਂ ਗੁਰੂ ਦੀ ਗੱਦੀ ਨੂੰ ਵੀ ਵੰਡ ਲਿਆ, ਨਿਸ਼ਾਨ ਸਾਹਿਬ ਨੂੰ ਵੀ ਜਥੇਬੰਦੀ ਦੇ ਰੰਗ ਲਾ ਦਿੱਤੇ ਤੇ ਸੇਵਾ ਨੂੰ ਵੀ ਪ੍ਰਸਿੱਧੀ ਦਾ ਹਥਿਆਰ ਬਣਾ ਦਿੱਤਾ। ਅਸੀਂ 41 ਸਾਲਾਂ ਬਾਅਦ ਵੀ ਅਜੇ ਤੱਕ ਇਹ ਨਹੀਂ ਸੋਚ ਪਾਏ ਕਿ ਸਾਡੀ ਅਸਲ ਲੜਾਈ ਕਿਸ ਦੇ ਨਾਲ ਹੈ। ਸਾਡੀ ਅਸਲ ਲੜਾਈ ਅਜਿਹੀ ਲੁਕਾਈ ਹੋਈ ਤਾਕਤਾਂ ਨਾਲ ਹੈ ਜੋ ਚਾਹੁੰਦੀਆਂ ਹਨ ਕਿ ਸਿੱਖ ਕਦੇ ਇੱਕ ਨਾ ਹੋਣ, ਜੋ ਚਾਹੁੰਦੇ ਹਨ ਕਿ ਅਸੀਂ ਆਪਣੇ ਇਤਿਹਾਸ ਨੂੰ ਵਿਸ਼ਕਾਰ ਕਰੀਏ, ਜੋ ਚਾਹੁੰਦੇ ਹਨ ਕਿ ਅਸੀਂ ਆਪਣੀ ਨੌਜਵਾਨੀ ਨੂੰ ਇੰਸਟਾਗ੍ਰਾਮ ਦੀ ਸੇਵਾ ਤੇ ਲਗਾ ਦਈਏ ਤੇ ਗੁਰਮਤਿ ਦੀ ਗੱਲ ਕਿਤਾਬਾਂ ਵਿੱਚ ਹੀ ਰਹਿ ਜਾਵੇ। ਇਹ ਤਾਕਤਾਂ ਵੈਰੀ ਰੂਪ ਵਿੱਚ ਨਹੀਂ ਆਉਂਦੀਆਂ। ਇਹ ਕਦੇ ਸਾਡੀ ਬੋਲੀ ਵਿੱਚ, ਕਦੇ ਸਾਡੀ ਸਿਆਸਤ ਵਿੱਚ, ਕਦੇ ਸਾਡੇ ਗੀਤਾਂ ਵਿੱਚ, ਕਦੇ ਕਦੇ YouTube ਦੇ ਗੱਲਾਂ, ਜਾਤ ਦੀਆਂ ਗੱਲਾਂ ਕਰਕੇ ਸਿੱਖਾਂ ਵਿੱਚ ਆ ਜਾਂਦੀਆਂ ਹਨ। ਸਿੱਖੀ ਦੀ ਅਸਲ ਰੂਹ ਨਾ ਕੋਈ ਰੰਗ ਚਾਹੁੰਦੀ ਹੈ ਅਤੇ ਨਾ ਹੀ ਥਾਂ। ਇਹ ਤਾਂ ਸਿਰਫ ਸੱਚ ਤੇ ਆਦਰਸ਼ ਦੀ ਗੱਲ ਕਰਦੀ ਹੈ। ਸੱਚ ਇਹ ਹੈ ਕਿ ਅਸੀਂ ਜੇਕਰ ਅਜੇ ਵੀ ਨਾ ਜਾਗੇ ਤਾਂ ਅਸੀਂ ਸਿਰਫ ਆਪਣਾ ਇਤਿਹਾਸ ਨਹੀਂ ਗੁਆਵਾਂਗੇ, ਅਸੀਂ ਆਪਣੇ ਭਵਿੱਖ ਵੀ ਹਾਰ ਬੈਠਾਂਗੇ। ਅੱਜ ਅਸੀਂ ਜੇਕਰ ਕਿਸੇ ਗੱਲ ਤੇ ਇੱਕ ਹੋਣ ਦੀ ਥਾਂ ਆਪਣੀ ਉਮੀਦ ਨੂੰ ਵੀ ਆਪਣੇ ਹੱਥੀਂ ਮਾਰੇ ਜਾ ਰਹੇ ਹਾਂ। ਜਿੱਥੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਉੱਥੇ ਅਸੀਂ ਪਹਿਲਾਂ ਇਹ ਵੀ ਸੋਚੀਏ ਕਿ ਕੀ ਅਸੀਂ ਆਪਸ ਵਿੱਚ ਇਨਸਾਫ ਕਰ ਰਹੇ ਹਾਂ। ਜੇ ਅਸੀਂ ਇੱਕ ਸਿੱਖ ਨੂੰ ਉਹ ਕਿਸ ਜਾਤ ਦਾ ਪੁੱਛੀਏ, ਜੇ ਅਸੀਂ ਗੁਰਦੁਆਰੇ ਦੀਆਂ ਸੇਵਾਵਾਂ ਨੂੰ ਲਹਿਰਾਂ ਤੇ ਗੱਲਾਂ ਦੇ ਆਧਾਰ ਤੇ ਵੰਡ ਲਈਏ, ਜੇ ਅਸੀਂ ਗੁਰੂ ਦੀ ਮਰਿਆਦਾ ਨੂੰ ਆਪਣੀ ਸਹੂਲਤ ਦੇ ਅਨੁਸਾਰ ਮੋੜੀਏ, ਤਾਂ ਇਨਸਾਫ ਕਿੱਥੇ ਮਿਲੇਗਾ?
ਸੰਘਰਸ਼ ਦੇ ਵਿੱਚੋਂ ਹੀ ਕੌਮਾਂ ਦੀਆਂ ਜੜ੍ਹਾਂ ਮਜ਼ਬੂਤ ਹੁੰਦੀਆਂ ਨੇ, ਪਰ 1984 ਦੇ 41 ਸਾਲ ਬਾਅਦ ਵੀ ਸਿੱਖ ਸੰਘਰਸ਼ ਆਪਣੇ ਮੂਲ ਤੋਂ ਬਹੁਤ ਦੂਰ ਹੋ ਚੁੱਕਿਆ ਤੇ ਸਵੈਮਾਨਤਾ, ਸਵੈਪੱਖ ਨੂੰ ਅੱਜ ਤੱਕ ਪੰਥਕ ਤੌਰ ਤੇ ਇਕੱਤਰ ਨਹੀਂ ਕੀਤਾ ਜਾ ਰਿਹਾ। ਇਸ ਦਾ ਹੀ ਕਾਰਨ ਹੈ ਸਿੱਖ ਮਾਨਸਿਕਤਾ ਬਹੁਤ ਹੀ ਨੀਵੇਂ ਪੱਧਰ ਤੇ ਆ ਚੁੱਕੀ ਹੈ, ਜਿਸ ਵਿੱਚੋਂ ਬੌਧਿਕ ਗਿਆਨ ਅਤੇ ਵਿਕਾਸ ਬੜਾ ਦੂਰ ਹੋ ਚੁੱਕਿਆ ਹੈ। ਜਾਣਦੇ ਹਾਂ ਇਸ ਵਿਸ਼ੇ ਬਾਰੇ ਸਰਦਾਰ ਹਰਪ੍ਰੀਤ ਸਿੰਘ ਜੀ ਪਾਸੋਂ।
ਸਿੱਖਾਂ ਦੀ ਮਾਨਸਿਕ ਪ੍ਰਭੂਸੱਤਾ। ਅੱਜ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜੋ ਸਿੱਖੀ ਦੇ ਮੂਲ ਅਸੂਲਾਂ ਅਤੇ ਸਾਡੀ ਇਤਿਹਾਸਿਕ ਵਿਰਾਸਤ ਦੀ ਰੂਹ ਨਾਲ ਜੁੜਿਆ ਹੈ: ਸਿੱਖਾਂ ਦੀ ਮਾਨਸਿਕ ਪ੍ਰਭੂਸੱਤਾ। ਮਾਨਸਿਕ ਪ੍ਰਭੂਸੱਤਾ ਦਾ ਅਰਥ ਹੈ ਆਪਣੇ ਮਨ ਨੂੰ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਰੱਖਣਾ। ਮਾਨਸਿਕ ਪ੍ਰਭੂਸੱਤਾ ਸਿਰਫ ਸ਼ਬਦ ਨਹੀਂ, ਸਗੋਂ ਸਿੱਖੀ ਦਾ ਉਹ ਜੀਵਨ ਮਾਰਗ ਹੈ ਜੋ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਸਾਡੇ ਇਤਿਹਾਸ ਦੀਆਂ ਮਿਸਾਲਾਂ ਤੋਂ ਮਿਲਦਾ ਹੈ। ਮਨ ਜੀਤੈ ਜਗ ਜੀਤ, ਇਹ ਸ਼ਬਦ ਸਾਨੂੰ ਸਿਖਾਉਂਦੇ ਹਨ ਕਿ ਜੇ ਅਸੀਂ ਆਪਣੇ ਮਨ ਨੂੰ ਜਿੱਤ ਲਈਏ ਤਾਂ ਸਾਰੀ ਦੁਨੀਆ ਸਾਡੇ ਕਦਮਾਂ ਵਿੱਚ ਹੈ। ਮਨ ਦੀ ਜਿੱਤ ਦਾ ਮਤਲਬ ਹੈ ਵਾਹਿਗੁਰੂ ਦੇ ਨਾਮ ਵਿੱਚ ਰੰਗ ਜਾਣਾ, ਜਿੱਥੇ ਨਾ ਡਰ ਹੈ, ਨਾ ਮੋਹ ਹੈ, ਨਾ ਹੰਕਾਰ। ਜਦੋਂ ਸਾਡਾ ਮਨ ਵਾਹਿਗੁਰੂ ਜੀ ਦੀ ਯਾਦ ਵਿੱਚ ਲੀਨ ਹੁੰਦਾ ਹੈ ਤਾਂ ਅਸੀਂ ਹਰ ਔਖੇ ਵੇਲੇ ਵਿੱਚ ਵੀ ਅੜਿੱਗ ਰਹਿੰਦੇ ਹਾਂ। ਸਿੱਖੀ ਸਾਨੂੰ ਸਿਖਾਉਂਦੀ ਹੈ ਕਿ ਮਾਨਸਿਕ ਪ੍ਰਭੂਸੱਤਾ ਸਾਡੀ ਅੰਦਰੂਨੀ ਤਾਕਤ ਹੈ ਜੋ ਸਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖਦੀ ਹੈ।
ਸਿੱਖ ਇਤਿਹਾਸ ਮਾਨਸਿਕ ਪ੍ਰਭੂਸੱਤਾ ਦੀਆਂ ਅਜਿਹੀ ਮਿਸਾਲਾਂ ਨਾਲ ਭਰਿਆ ਪਿਆ ਹੈ ਜੋ ਸਾਨੂੰ ਪ੍ਰੇਰਦੀਆਂ ਹਨ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜਦੋਂ ਲਾਹੌਰ ਵਿੱਚ ਸ਼ਹੀਦੀ ਦਿੱਤੀ, ਉਹਨਾਂ ਦਾ ਮਨ ਸ਼ਾਂਤ ਅਤੇ ਵਾਹਿਗੁਰੂ ਜੀ ਦੀ ਰਜ਼ਾ ਵਿੱਚ ਸੀ। ਉਹਨਾਂ ਦੀ ਅਡੋਲ ਅਵਸਥਾ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇਸ ਸ਼ਬਦ ਵਿੱਚ ਦਿਸਦੀ ਹੈ, ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਇਹ ਸ਼ਬਦ ਦਾ ਸੁਨੇਹਾ ਹੈ ਕਿ ਜਦੋਂ ਅਸੀਂ ਵਾਹਿਗੁਰੂ ਦੇ ਨਾਮ ਨਾਲ ਜੁੜਦੇ ਹਾਂ ਤਾਂ ਸਾਡਾ ਮਨ ਅਤੇ ਸਰੀਰ ਸੁਖੀ ਰਹਿੰਦੇ ਹਨ, ਭਾਵੇਂ ਬਾਹਰੀ ਜ਼ੁਲਮ ਕਿੰਨੇ ਵੀ ਸਖਤ ਹੋਣ। ਗੁਰੂ ਅਰਜਨ ਦੇਵ ਜੀ ਨੇ ਆਪਣੀ ਸ਼ਹੀਦੀ ਨਾਲ ਸਾਨੂੰ ਸਿਖਾਇਆ ਕਿ ਮਾਨਸਿਕ ਪ੍ਰਭੂਸੱਤਾ ਸਾਨੂੰ ਹਰ ਜ਼ੁਲਮ ਦੇ ਸਾਹਮਣੇ ਸਿਰ ਉੱਚਾ ਰੱਖਣ ਦੀ ਹਿੰਮਤ ਦਿੰਦੀ ਹੈ। ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨ ਕਹਾਣੀ ਸਾਨੂੰ ਮਾਨਸਿਕ ਪ੍ਰਭੂਸੱਤਾ ਦੀ ਸਿਖਰ ਤੇ ਲੈ ਜਾਂਦੀ ਹੈ। ਜਦੋਂ ਉਹਨਾਂ ਦੇ ਸਾਹਿਬਜ਼ਾਦਿਆਂ ਨੇ ਸਰਹੰਦ ਅਤੇ ਚਮਕੌਰ ਵਿੱਚ ਸ਼ਹੀਦੀਆਂ ਦਿੱਤੀਆਂ, ਜਦੋਂ ਸਿੰਘਾਂ ਨੂੰ ਘੋਰ ਸੰਘਰਸ਼ ਦਾ ਸਾਹਮਣਾ ਕਰਨਾ ਪਿਆ, ਤਾਂ ਵੀ ਗੁਰੂ ਜੀ ਨੇ ਫਰਮਾਇਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸੂਰਮਾ ਉਹ ਹੈ ਜੋ ਮਨ ਦੀ ਮੈਲ, ਡਰ, ਲੋਭ, ਅਹੰਕਾਰ ਨੂੰ ਦੂਰ ਕਰਦਾ ਹੈ। ਅੱਜ ਦੇ ਸਮੇਂ ਵਿੱਚ ਜਦੋਂ ਸਮਾਜਿਕ ਮੀਡੀਆ, ਸੱਭਿਆਚਾਰਕ ਬਦਲਾਅ ਅਤੇ ਦੁਨਿਆਵੀ ਦਬਾਅ ਸਾਡੀ ਪਛਾਣ ਨੂੰ ਚੁਣੌਤੀ ਦਿੰਦੇ ਹਨ, ਸਾਨੂੰ ਇਸ ਸ਼ਬਦ ਨੂੰ ਜੀਵਨ ਵਿੱਚ ਉਤਾਰਨ ਦੀ ਲੋੜ ਹੈ। ਸਾਡੀ ਮਾਨਸਿਕ ਪ੍ਰਭੂਸੱਤਾ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਆਪਣੀ ਸਿੱਖੀ ਪਛਾਣ ਨੂੰ ਮਾਣ ਨਾਲ ਗੁਜ਼ਾਰੀਏ, ਵਾਹਿਗੁਰੂ ਦੇ ਨਾਮ ਵਿੱਚ ਜੁੜੀਏ ਅਤੇ ਹਰ ਔਖੇ ਵੇਲੇ ਵਿੱਚ ਸਿਰ ਉੱਚਾ ਰੱਖੀਏ। ਸੰਗਤ ਜੀ, ਅੱਜ ਸਾਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪਣੇ ਮਨ ਦਾ ਆਧਾਰ ਬਣਾਵਾਂਗੇ। ਸਾਡੀ ਮਾਨਸਿਕ ਪ੍ਰਭੂਸੱਤਾ ਸਾਨੂੰ ਸਿੱਖੀ ਦੇ ਮੁੱਲਾਂ ਨਿਰਭਉ, ਨਿਰਵੈਰ ਅਤੇ ਸਰਬੱਤ ਦਾ ਭਲਾ ਤੇ ਚੱਲਣ ਦੀ ਪ੍ਰੇਰਨਾ ਦਿੰਦੀ ਹੈ। ਆਓ ਅਸੀਂ ਗੁਰੂ ਦੀ ਰਜ਼ਾ ਵਿੱਚ ਜੀਵੀਏ ਅਤੇ ਸਦਾ ਚੜ੍ਹਦੀ ਕਲਾ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਮਾਨਸਿਕਤਾ ਦਾ ਬੌਧਿਕ ਵਿਕਾਸ ਆ, ਜੋ ਕਿ ਸਮੇਂ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹੈ, ਜਿਸ ਨਾਲ ਨੌਜਵਾਨ ਆਪਣੇ ਸਵੈਮਾਨਤਾ ਬਾਰੇ ਅਤੇ ਹੋਂਦ ਨੂੰ ਪਰਪੱਕ ਰੱਖ ਕੇ ਕੌਮੀ ਵਿਕਾਸ ਦੇ ਲਈ ਅੱਗੇ ਵਧ ਸਕਦੇ ਹਨ। ਇਸ ਲਈ ਸਾਰਥਿਕ ਯਤਨ ਕਰਨੇ ਬਹੁਤ ਜ਼ਰੂਰੀ ਹਨ। ਅੰਤ ਦੇ ਵਿੱਚ ਜਾਣਦੇ ਹਾਂ ਸਰਗਰਮੀਆਂ ਬੀਬੀ ਹਰਸ਼ਦੀਪ ਕੌਰ ਜੀ ਪਾਸੋਂ।
25 ਮਈ 2025 ਨੂੰ ਅਮਰ ਸਿੰਘ ਕਾਲਜ ਵਿੱਚ ਪੜ੍ਹ ਰਹੇ ਸਿੱਖ ਵਿਦਿਆਰਥੀਆਂ ਵੱਲੋਂ ਇੱਕ ਵਿਸ਼ੇਸ਼ ਗੁਰਮਤਿ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਸਮਾਗਮ ਵਿੱਚ ਕਾਲਜ ਦੇ ਸਿੱਖ ਵਿਦਿਆਰਥੀਆਂ ਨੇ ਬੜੇ ਉਤਸ਼ਾਹ ਦੇ ਨਾਲ ਭਾਗ ਲਿਆ। ਸਮਾਗਮ ਦੌਰਾਨ ਵਿਦਿਆਰਥੀਆਂ ਵੱਲੋਂ ਕਵਿਤਾਵਾਂ ਪੜ੍ਹੀਆਂ ਗਈਆਂ, ਸ਼ਬਦ ਕੀਰਤਨ ਕੀਤਾ ਗਿਆ, ਗੁਰਮਤਿ ਲੈਕਚਰ ਦਿੱਤੇ ਗਏ ਅਤੇ ਸ਼ਬਦ ਵਿਚਾਰ ਵੀ ਸਾਂਝੇ ਕੀਤੇ ਗਏ। ਇਸ ਸਮਾਗਮ ਵਿੱਚ ਸੰਗਤ ਵੱਡੀ ਗਿਣਤੀ ਵਿੱਚ ਹਾਜ਼ਰ ਸੀ ਅਤੇ ਸਭ ਨੇ ਭਾਵਨਾਤਮਕ ਢੰਗ ਨਾਲ ਸਮਾਗਮ ਵਿੱਚ ਭਾਗ ਲਿਆ। ਇਹ ਸਮਾਗਮ ਰੂਹਾਨੀ ਅਨੁਭੂਤੀ ਨਾਲ ਭਰਪੂਰ ਸੀ ਅਤੇ ਵਿਦਿਆਰਥੀਆਂ ਲਈ ਗਿਆਨ ਅਤੇ ਵਿਸ਼ਵਾਸ ਵਧਾਉਣ ਵਾਲਾ ਸੀ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 450 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਮਿਤੀ 23 ਮਈ 2025 ਨੂੰ ਅਮਰ ਸਿੰਘ ਕਾਲਜ ਦੇ ਸਿੱਖ ਵਿਦਿਆਰਥੀਆਂ ਵੱਲੋਂ ਸਮੁੱਚੇ ਕਸ਼ਮੀਰ ਦੇ ਕਾਲਜਾਂ ਵਿੱਚ ਪੜ੍ਹ ਰਹੇ ਸਿੱਖ ਵਿਦਿਆਰਥੀਆਂ ਨੂੰ ਸਾਂਝੇ ਯਤਨ ਨਾਲ ਇੱਕ ਵਿਸ਼ੇਸ਼ ਸਿੱਖ ਵਿੱਦਿਅਕ ਕਾਨਫਰੰਸ ਗੁਰਦੁਆਰਾ ਸ਼ਹੀਦ ਬੁੰਗਾ ਸਾਹਿਬ ਬਾਗਤ ਬਰਜਲਾ ਵਿਖੇ ਉਲੀਕੀ ਗਈ, ਜਿਸ ਦਾ ਮੁੱਖ ਉਦੇਸ਼ ਸਿੱਖ ਵਿਦਿਆਰਥੀਆਂ ਅੰਦਰ ਪੰਥਕ ਚੇਤਨਾ ਅਤੇ ਵਿੱਦਿਅਕ ਪ੍ਰਫੁੱਲਤਾ ਨੂੰ ਉਭਾਰਨਾ ਸੀ। ਸਮੁੱਚੇ ਕਾਲਜਾਂ ਤੋਂ ਤਕਰੀਬਨ 45 ਤੋਂ ਵੱਧ ਵਿਦਿਆਰਥੀਆਂ ਵੱਲੋਂ ਕਾਨਫਰੰਸ ਵਿੱਚ ਭਾਗ ਲਿਆ ਗਿਆ। ਇਸ ਕਾਨਫਰੰਸ ਨੂੰ ਮੁੱਖ ਤਿੰਨ ਸੈਸ਼ਨ ਵਿੱਚ ਵੰਡਿਆ ਗਿਆ, ਜਿਸ ਵਿੱਚ ਕਸ਼ਮੀਰ ਦਾ ਸਿੱਖ ਵਿਕਾਸ, ਅੰਤਰਗਤ ਮਸਲੇ ਅਤੇ ਆਮ ਵਿਚਾਰ ਚਰਚਾ ਹੋਈ। ਵੱਖ-ਵੱਖ ਵਿਦਿਆਰਥੀਆਂ ਵੱਲੋਂ ਪ੍ਰਮੁੱਖ ਤੌਰ ਤੇ ਸੈਸ਼ਨ ਦੇ ਵਿੱਚ ਵਿਸ਼ੇ ਨਿਭਾਏ ਗਏ ਅਤੇ ਵਿਦਿਆਰਥੀਆਂ ਵੱਲੋਂ ਵਿਸ਼ੇਸ਼ ਤੌਰ ਤੇ ਅੰਤਰਗਤ ਮਸਲਿਆਂ ਸੰਬੰਧੀ ਆਪਸੀ ਵਿਚਾਰ ਆਮ ਵਿਚਾਰ ਚਰਚਾ ਦੇ ਸੈਸ਼ਨ ਦੇ ਵਿੱਚ ਕੀਤੀ ਗਈ, ਜਿਸ ਵਿੱਚ ਪ੍ਰਮੁੱਖ ਤੌਰ ਤੇ ਪੰਜਾਬੀ ਅਤੇ ਸਿੱਖ ਸੱਭਿਆਚਾਰ ਨੂੰ ਕਾਲਜਾਂ ਦੇ ਵਿੱਚ ਪ੍ਰਮੁੱਖ ਰੱਖਣ ਦੇ ਲਈ ਵਿਚਾਰਾਂ ਹੋਈਆਂ।
PANTHNAMA ਵਿੱਚ ਸਾਡੀ ਕੋਸ਼ਿਸ਼ ਪੰਥਕ ਮਸਲੇ ਅਤੇ ਗਤੀਵਿਧੀਆਂ ਨੂੰ ਆਪ ਤੱਕ ਪਹੁੰਚਾਉਣ ਦੀ ਹੈ। ਇਹਨਾਂ ਪੇਸ਼ਕਸ਼ਾਂ ਲਈ ਜ਼ਰੂਰ ਵਿਰਸਾ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸੇ ਦੇ ਨਾਲ ਦਿਓ ਮੈਨੂੰ ਇਜਾਜ਼ਤ, ਤਾਂ ਮਿਲਦੇ ਹਾਂ ਅਗਲੇ ਹਫਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।